ਸ਼੍ਰੋਮਣੀ ਅਕਾਲੀ ਦਲ ਰਾਜ ਕਰੇਗਾ, ਰਾਜ ਕਰੇਗਾ। ਦੇਗ ਤੇਗ, ਦੇਗ ਤੇਗ। ਮੈਂ ਇੱਕ ਨਾਰਾ ਲਾਵਾਂਗਾ, ਇਹ ਜਿਹੜੇ ਹੁੰਦੇ ਝੂਠੇ ਬਾਜ਼ ਨੇ ਜਵਾਬ ਦੇ ਦਈਏ। ਮੈਂ ਕਹੂੰਗਾ ਤਖਤ ਬਦਲ ਦੋ, ਤਾਜ ਬਦਲ ਦੋ, ਤੁਸੀਂ ਆਖਿਓ ਬੇਈਮਾਨਾਂ ਦਾ ਰਾਜ ਬਦਲ ਦੋ। ਦਿੱਲੀ ਤੇ ਪੰਜਾਬ ਦੋ ਹੀ ਬੇਈਮਾਨ ਨੇ, ਦੋਵਾਂ ਦਾ ਰਾਜ ਬਦਲਣਾ ਹੈ। ਤਖਤ ਬਦਲ ਦੋ, ਤਾਜ ਬਦਲ ਦੋ, ਤਖਤ ਬਦਲ ਦੋ, ਤਾਜ ਬਦਲ ਦੋ, ਬੋਲੇ ਸੋ ਨਿਹਾਲ। ਭਾਰੀ ਇੱਕ ਪਾਸੇ ਹਿੰਦ ਦੀਆਂ ਫੌਜਾਂ ਨੇ, ਦਿੱਲੀ ਦੇ ਜਿਹੜੇ ਨੇ ਪੈਰੋਕਾਰ ਉਹ ਨੇ, ਇੱਕ ਪਾਸੇ ਪੰਜਾਬ ਦੇ ਵਾਸੀ, ਪੰਜਾਬ ਦੇ ਪੈਰੋਕਾਰ, ਪੰਜਾਬ ਦੇ ਹਮਦਰਦ ਨੇ। ਸ਼੍ਰੋਮਣੀ ਅਕਾਲੀ ਦਲ ਪੰਜਾਬ ਪੰਜਾਬੀਅਤ ਦੀ ਪਾਰਟੀ ਹੈ, ਸਿੱਖਾਂ ਦੀ ਪਾਰਟੀ ਹੈ, ਜਿਸ ਪਾਰਟੀ ਨੇ ਹਮੇਸ਼ਾ ਪੰਥ ਵਾਸਤੇ, ਪੰਜਾਬ ਵਾਸਤੇ ਬਹੁਤ ਵੱਡੇ ਸੰਘਰਸ਼ ਕੀਤੇ ਨੇ। ਚੇਤਾ ਕਰੋ ਸਮਾਂ, ਸਾਡੇ ਨਾਲ ਸ਼ੁਰੂ ਤੋਂ ਹੀ ਇਹ ਧੱਕਾ ਹੁੰਦਾ ਆਇਆ ਹੈ, ਸਾਡੇ ਨਾਲ ਬੇਇਨਸਾਫੀ ਹੁੰਦੀ ਆਈ ਹੈ। ਜਦੋਂ ਹਿੰਦੁਸਤਾਨ ਗੁਲਾਮ ਸੀ, ਸਭ ਤੋਂ ਵੱਧ ਸ਼ਹਾਦਤਾਂ ਦਿੱਤੀਆਂ ਪੰਜਾਬੀਆਂ ਨੇ, ਸਿੱਖਾਂ ਨੇ। ਦੇਸ਼ ਆਜ਼ਾਦ ਹੋ ਗਿਆ, ਵਾਅਦਾ ਹੋਇਆ ਸੀ ਤੁਹਾਡੇ ਨਾਲ ਵਿਸ਼ੇਸ਼ ਤੁਹਾਨੂੰ ਰੁਤਬਾ ਦੇਵਾਂਗੇ, ਤੁਹਾਡੇ ਵਿਸ਼ੇਸ਼ ਅਧਿਕਾਰ ਹੋਣਗੇ, ਲੇਕਿਨ ਸਰਕਾਰਾਂ ਬਦਲ ਗਈਆਂ, ਕਹਿੰਦੇ ਉਹ ਵਾਅਦੇ ਪੁਰਾਣੇ ਸੀ। ਜਦੋਂ ਸਾਰੇ ਹਿੰਦੁਸਤਾਨ ਦੇ ਵਿੱਚ ਭਾਸ਼ਾ ਦੇ ਆਧਾਰ ਤੇ ਸੂਬੇ ਬਣੇ, ਕੇਵਲ ਪੰਜਾਬ ਨੂੰ ਛੱਡ ਦਿੱਤਾ, ਉਦੋਂ ਸ਼੍ਰੋਮਣੀ ਅਕਾਲੀ ਦਲ ਨੇ ਸੰਘਰਸ਼ ਕੀਤਾ ਤਾਂ ਇਹ ਪੰਜਾਬੀ ਸੂਬਾ ਬਣਿਆ ਸੀ। ਹਿੰਦੁਸਤਾਨ ਵਿੱਚ ਐਮਰਜੈਂਸੀ ਲੱਗੀ, ਸਾਰਾ ਹਿੰਦੁਸਤਾਨ ਅੰਦਰ ਡਰ ਕੇ ਬੈਠ ਗਿਆ। ਉਦੋਂ ਸਿੱਖਾਂ ਨੇ, ਸ਼੍ਰੋਮਣੀ ਅਕਾਲੀ ਦਲ ਨੇ ਸੰਘਰਸ਼ ਕੀਤਾ, ਉਹ ਮੋਰਚਾ ਜਿੱਤਿਆ, ਐਮਰਜੈਂਸੀ ਹਟੀ। ਫਿਰ ਪੰਜਾਬ ਦੀਆਂ ਹੱਕੀ ਮੰਗਾਂ ਵਾਸਤੇ ਧਰਮਯੁੱਧ ਮੋਰਚਾ ਲੱਗਿਆ, ਤੁਸੀਂ ਸਾਥ ਦਿੱਤਾ, ਬਹੁਤ ਬੇਅੰਤ ਕੁਰਬਾਨੀਆਂ ਹੋਈਆਂ। ਫਿਰ ਕਪੂਰੀ ਦਾ ਮੋਰਚਾ ਲੱਗਿਆ, ਕੋਈ ਨਹੀਂ ਬੋਲਿਆ, ਕੇਵਲ ਅਕਾਲੀ ਦਲ ਬੋਲਿਆ ਪੰਜਾਬ ਦੇ ਪਾਣੀਆਂ ਵਾਸਤੇ। ਉਹ ਵੀ ਤੁਹਾਡੀ ਕਿਰਪਾ ਹੋਈ, ਫਤਿਹ ਹੋਇਆ। ਜਦੋਂ ਸਰਕਾਰ ਨੇ ਵੇਖਿਆ ਕਿ ਸਿੱਖਾਂ ਦੀ ਨਸਲ ਕੁਸ਼ੀ ਕੀਤੀ ਜਾਵੇ, ਇਹਨਾਂ ਨੂੰ ਸਬਕ ਸਿਖਾਇਆ ਜਾਵੇ, ਸਾਡੇ ਪ੍ਰਾਣਾਂ ਤੋਂ ਪਿਆਰੇ ਸ੍ਰੀ ਹਰਿਮੰਦਰ ਉੱਪਰ ਟੈਂਕਾਂ ਤੇ ਤੋਪਾਂ ਨਾਲ ਹਮਲਾ ਕਰ ਦਿੱਤਾ। ਇੱਕ ਜੂਨ ਨੂੰ ਚੇਤੇ ਰੱਖੋ, ਜਿਹਦੇ ਵੋਟਾਂ ਪੈਣੀਆਂ ਨੇ, ਉਹਦੇ ਇਸ ਸੈਂਟਰ ਦੀ ਸਰਕਾਰ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ। ਇਹ ਚੇਤੇ ਰੱਖਿਓ, ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਸਿੱਖੀ ਨੂੰ ਸ਼ਹੀਦ ਕੀਤਾ ਗਿਆ, ਬੇਦੋਸ਼ੀਆਂ ਨੂੰ ਮਾਰਿਆ ਗਿਆ ਔਰ ਦਰਬਾਰ ਸਾਹਿਬ ਦਾ ਪਵਿੱਤਰ ਸਰੋਵਰ ਸੰਗਤਾਂ ਦੇ ਖੂਨ ਨਾਲ ਲਾਲੋ ਲਾਲ ਹੋ ਗਿਆ। ਸਰਕਾਰ ਨਹੀਂ ਇੱਥੇ ਉਹਦੀ ਹੱਦ ਮੁੱਕੀ, ਹੋਰ ਅੱਗੇ ਵਧੀ, ਦਿੱਲੀ ਦੇ ਦੰਗੇ ਹੋਏ, ਜੋ ਸਿੱਖਾਂ ਨਾਲ ਬਣਿਆ ਤੁਹਾਡੇ ਸਾਹਮਣੇ ਹੈ। ਜਦੋਂ ਸਾਰਾ ਕੁਝ ਹੋਇਆ, ਸਾਡਾ ਨੌਜਵਾਨ ਉੱਠਿਆ, ਕਿਉਂਕਿ ਸਾਡੇ ਧਰਮ ਤੇ
ਅੱਜ ਬਹੁਤ ਵੱਡਾ ਜੰਗ ਹੈ, ਜਿਸ ਜੰਗ ਵਿੱਚ ਆਪਾਂ ਸਾਰੇ ਇਕੱਠੇ ਹੋਏ ਹਾਂ, ਸ਼ਾਮਲ ਹੋਏ ਹਾਂ। ਜੰਗ ਧਰਮ ਤੇ ਬੇਧਰਮ ਦਾ ਹੈਗਾ। ਇੱਕ ਪਾਸੇ ਉਹ ਲੋਕ ਨੇ ਜਿਹੜੇ ਆਪਣੇ ਹੱਕਾਂ ਦੀ ਲੜਾਈ ਲੜਦੇ ਲੜਦੇ ਆਪਣੀ ਜ਼ਿੰਦਗੀ ਬਤੀਤ ਕਰ ਚੁੱਕੇ, ਤੇ ਇੱਕ ਪਾਸੇ ਉਹ ਲੋਕ ਨੇ ਜਿਨ੍ਹਾਂ ਨੇ ਪੰਜਾਬ ਨਾਲ ਹਮੇਸ਼ਾ ਹੀ ਧੱਕਾ ਹੀ ਕੀਤਾ। ਸੋ ਮੇਰੇ ਵੀਰਾਂ ਨੂੰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਅੱਜ ਲੋੜ ਹੈਗੀ ਆਪਾਂ ਨੂੰ ਕਿਸ ਗੱਲ ਦੀ ਜਿਹੜੀ ਤਿੰਨ ਪਾਰਟੀਆਂ ਇਲੈਕਸ਼ਨ ਦੇ ਵਿੱਚ ਆਈਆਂ ਹੋਈਆਂ, ਤਿੰਨੇ ਪਾਰਟੀਆਂ ਦਾ ਜਿਹੜਾ ਮਨਥੋ ਮਨੋਰਥ ਹੈ, ਉਹ ਇੱਕੋ ਹੀ ਮਨੋਰਥ ਹੈ ਕਿ ਪੰਜਾਬ ਨੂੰ ਬਰਬਾਦ ਕਰਨਾ ਤੇ ਪੰਜਾਬ ਨੂੰ ਲੁੱਟਣਾ ਤੇ ਪੰਜਾਬ ਨੂੰ ਕੁੱਟਣਾ। ਇਹ ਜਿਹੜੀਆਂ ਤਿੰਨ ਪਾਰਟੀਆਂ ਨੇ, ਤੁਸੀਂ ਦੇਖੋ ਨਾ ਕਿ ਜਿਵੇਂ ਫਿਲਮਾਂ ਦੇ ਵਿੱਚ ਆਪਾਂ ਮੂਰਤਾਂ ਦੇ ਵਿੱਚ ਦੇਖਦੇ ਹਾਂ, ਕਈ ਮੰਦਰ ਉਹ 'ਚ ਬਣੀਆਂ ਹੁੰਦੀਆਂ ਸੀ ਥਾਵਾਂ ਤੇ, ਧਾਰਮਿਕ ਸਥਾਨਾਂ ਤੇ ਤਿੰਨ ਮੂੰਹ ਲੱਗੇ ਹੁੰਦੇ ਸੀਗੇ ਸੱਪ ਨੂੰ। ਸੱਪ ਦੇ ਜਿਹੜੇ ਤਿੰਨ ਮੂੰਹ ਹੁੰਦੇ ਸੀਗੇ, ਆਪਾਂ ਕਈ ਵਾਰੀ ਸੋਚਦੇ ਹਾਂ ਤਿੰਨ ਮੂੰਹ ਹੋ ਸਕਦੇ ਆ, ਪਰ ਤਿੰਨ ਮੂੰਹ ਹੈਗੇ ਆ ਤੇ ਸੱਪ ਇੱਕੋ ਹੀ ਹੈ ਤੇ ਮੂੰਹ ਤਿੰਨ ਲੈ ਕੇ ਪੰਜਾਬ ਦੇ ਉੱਪਰ ਪ੍ਰੋਪਰ ਤਰੀਕੇ ਨਾਲ ਡੰਗ ਮਾਰਨ ਦੀ ਤਿਆਰੀ।
ਦਾ ਕਾਫਲਾ ਲੈ ਕੇ ਤੁਰਦਾ ਹੈ। ਇਹਦੀ ਨਵੀਂ ਘਰ ਵਾਲੀ ਪੰਜਾਹ ਪੰਜਾਹ ਗੱਡੀਆਂ ਲਈ ਫਿਰਦੀ ਆ, ਮਾਂ ਗੱਡੀਆਂ ਲਈ ਫਿਰਦੀ ਆ, ਭੈਣ ਗੱਡੀਆਂ ਲਈ ਫਿਰਦੀ ਆ। ਸਿਕਿਉਰਿਟੀ ਨਹੀਂ ਲਵਾਂਗੇ। ਭਗਵੰਤ ਮਾਨ ਪਟਿਆਲੇ ਚ ਆਇਆ, ਪੰਜ ਹਜ਼ਾਰ ਸਿਪਾਹੀ ਲੱਗੇ ਹੋਏ ਤੇ ਉਹਦੀ ਸਿਕਿਉਰਿਟੀ 'ਚ। ਕੋਠੀ ਨਹੀਂ ਲਵਾਂਗੇ, ਚਾਰ ਕੋਠੀਆਂ ਭਗਵੰਤ ਮਾਨ ਨੇ ਆਪਣੇ ਨਾਂ ਤੇ ਰੱਖੀ ਵੀ ਆ ਉੱਥੇ। ਛਿਆਸੀ ਕਰੋੜ ਰੁਪਏ ਖਰਚਾ ਜਿਹੜਾ ਕੇਜਰੀਵਾਲ ਨੇ ਆਪਣੀ ਕੋਠੀ ਦੀ ਰੈਨੋਵੇਸ਼ਨ ਤੇ ਕਰਿਆ। ਆ ਚਿਹਰੇ ਆ। ਸੋ ਮੇਰੀ ਬੇਨਤੀ ਆ ਵੀ ਮੇਰੀ ਕੋਈ ਰਾਜਨੀਤਿਕ ਵਿਰਾਸਤ ਨਹੀਂ, ਮੈਂ ਕਿਸੇ ਰਾਜਨੀਤਿਕ ਘਰਾਣੇ 'ਚ ਪੈਦਾ ਨਹੀਂ ਹੋਇਆ। ਮੈਂ ਤਾਂ ਇਹ ਛੋਟਾ ਜਿਹਾ ਪਿੰਡ ਲੋਹਗੜ੍ਹ 'ਚ ਪੈਦਾ ਹੋਇਆ, ਸਰਕਾਰੀ ਸਕੂਲ 'ਚ ਪੜ੍ਹਿਆ, ਪਿੰਡ ਦਾ ਸਰਪੰਚ ਬਣਿਆ, ਦੋ ਵਾਰੀ ਮਿਊਨਿਸਪਲ ਕੌਂਸਲ ਜੀਰਕਪੁਰ ਦਾ ਪ੍ਰਧਾਨ ਰਿਹਾ, ਮਿਨਿਸਟਰ ਬਣਿਆ, ਐਮਐਲਏ ਬਣਿਆ, ਆਪਣੀ ਕਾਰਗੁਜ਼ਾਰੀ ਦੇ ਦਮ ਤੇ ਇੱਥੇ ਤੱਕ ਆਇਆ, ਤੁਹਾਡਾ ਅਸ਼ੀਰਵਾਦ ਲੈਣ ਵਾਸਤੇ ਆਇਆ। ਮੇਰੀ ਕਾਰਗੁਜ਼ਾਰੀ ਦੇਖਣੀ ਆ, ਮੋਹਾਲੀ ਸ਼ਹਿਰ ਦੇਖ ਲਿਓ। ਦੋ ਹਜ਼ਾਰ ਨੌ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਤੱਕ ਮੈਂ ਮੋਹਾਲੀ ਸ਼ਹਿਰ ਦਾ ਜਿਹੜਾ ਇੰਚਾਰਜ ਵੀ ਰਿਹਾ ਔਰ ਡਿਵੈਲਪਮੈਂਟ ਬੋਰਡ ਦਾ ਚੇਅਰਮੈਨ ਰਿਹਾ। ਜਿੰਨੀਆਂ ਦੋ ਸੌ ਫੁੱਟ ਚੌੜੀਆਂ ਰੋਡ ਉੱਤੇ ਬਣੀਆਂ, ਇੱਕ ਇੱਕ ਰੋਡ ਖੜ ਕੇ ਮੈਂ ਬਣਵਾਈ। ਛੇ ਵਜੇ ਅਫਸਰ ਜੀਰਕਪੁਰ ਚ ਆਉਂਦੇ ਤੇ ਅੱਠ ਸਟੇਡੀਅਮ ਬਣੇ ਉੱਥੇ, ਨੇਚਰ ਪਾਰਕ ਬਣੀ, ਪੈਂਤੀ ਗੁਰੂ ਦੁਆਰੇ, ਗੁਰਦੁਆਰਾ, ਮੰਦਰ, ਮਸਜਿਦਾਂ ਦੀ ਜ਼ਮੀਨ ਕਬਜ਼ਾ ਕਰਕੇ ਜਿਹੜੀ ਬਣੀ ਹੋਈ ਤੇ ਮੈਂ ਅਲਾਟਮੈਂਟ ਕਰਵਾਈ। ਮੋਹਾਲੀ 'ਚ IT city ਬਣਾਈ, ਮੈਡੀ ਸਿਟੀ ਬਣੀ, ਐਜੂਕੇਸ਼ਨ ਸਿਟੀ ਬਣੀ। ਅੱਜ ਸਾਢੇ ਤਿੰਨ ਲੱਖ ਬੱਚਾ ਮੋਹਾਲੀ ਦੇ ਅੰਦਰ IT ਕੰਪਨੀਆਂ 'ਚ ਕੰਮ ਕਰ ਰਿਹਾ। ਇਹ ਬਾਦਲ ਸਾਹਿਬ ਦੀ ਦੇਣ ਤੇ ਮੇਰੀ ਜ਼ਿੰਮੇਵਾਰੀ ਉਸ ਟਾਈਮ ਲੱਗੀ। ਫਿਰ ਮੈਂ ਡੇਰਾਬੱਸੀ ਤੋਂ ਐਮਐਲਏ ਬਣਿਆ, ਮਿਨਿਸਟਰ ਬਣਿਆ। ਜੀਰਕਪੁਰ, ਡੇਰਾਬੱਸੀ, ਲਾਲੜੂ 'ਚ ਇੱਕ ਇੱਕ ਇੱਟ ਮੇਰੀ ਲਾਈ ਹੋਈ ਆ। ਸੀਵਰੇਜ, ਵਾਟਰ ਸਪਲਾਈ, ਸੜਕਾਂ, ਰੋਡ, ਪਾਰਕ, ਸਟੇਡੀਅਮ, ਹਸਪਤਾਲ, ਕਾਲਜ, ਸਕੂਲ, ਬੜਾ ਸਾਰਾ ਓਵਰਬ੍ਰਿਜ ਡੇਰਾਬੱਸੀ, ਘੱਗਰ ਦੇ ਪੁਲ, ਚੌਂਦੇ ਦੀ ਪੁਲ, ਪੱਚੀ ਮੈਰਿਜ ਪੈਲਸ, ਜੋ ਕੰਮ ਹੋਇਆ ਇੱਕ ਇੱਟ ਵੀ ਲੱਗੀ ਨਾ ਮੇਰੀ ਲਾਈ ਹੋਈ ਆ, ਚੈੱਕ ਕਰਵਾ ਲਈਏ, ਤੁਹਾਡੀ ਰਿਸ਼ਤੇਦਾਰੀਆਂ ਹੋਣੀ। ਫਿਰ ਦਸ ਹਜ਼ਾਰ ਪਰਿਵਾਰਾਂ ਦੇ ਜਿਹੜੇ ਲੈਟਰਿੰਗਾਂ ਬਣਵਾ ਕੇ ਦੇਈ ਉਸ ਟਾਈਮ, ਪੰਜ ਹਜ਼ਾਰ ਪਰਿਵਾਰਾਂ ਨੂੰ ਡੇਢ ਡੇਢ ਲੱਖ ਰੁਪਇਆ ਮਕਾਨਾਂ ਵਾਸਤੇ ਵੀ ਦਵਾਇਆ। ਜਦੋਂ ਕਰੋਨਾ ਹੋਇਆ ਨਾ ਜੀ, ਉਸ ਟਾਈਮ ਮੈਂ ਆਪਣੇ ਹਸਪੀਟਲ ਨੂੰ, ਫਾਰਮ ਨੂੰ ਹਸਪੀਟਲ ਬਣਾਇਆ, ਪੈਂਤੀ ਡਾਕਟਰ ਔਰ ਨਰਸਾਂ ਉੱਥੇ ਰੱਖੀਆਂ, ਇੱਕ ਹਜ਼ਾਰ ਬੰਦੇ ਦਾ ਇਲਾਜ ਮੁਫਤ 'ਚ ਹੋਇਆ, ਖਾਣਾ ਪੀਣਾ ਦਵਾਈਆਂ ਸਭ ਫ੍ਰੀ ਹੋਈਆਂ। ਔਰ ਬੜੀ ਗੱਲ, ਆਪਣੀ ਜ਼ਿੰਦਗੀ 'ਚ ਕਦੇ ਇੱਕ ਰੁਪਈਏ ਦਾ ਲਾਲਚ ਨਹੀਂ ਕਰਿਆ। ਜੋ ਸੇਵਾ ਮਿਲੀ ਪੂਰੀ ਇਮਾਨਦਾਰੀ ਨਾਲ ਨਿਭਾਈ ਹੈ। ਮੈਂ ਮੰਦਰ ਗੁਰਦੁਆਰੇ 'ਚ ਖੜ੍ਹ ਕੇ ਕਹਿ ਸਕਦਾ ਜਾਂ ਮੇਰੇ ਹਲਕੇ ਦੇ ਲੋਕਾਂ ਤੋਂ ਪੁੱਛ ਲਿਓ। ਸੋ ਮੇਰੀ ਬੇਨਤੀ ਆ ਵੀ ਇੱਕ ਪਾਸੇ ਤੁਹਾਡੀ ਆਪਣੀ ਸ਼੍ਰੋਮਣੀ ਅਕਾਲੀ ਦਲ ਆ, ਜਿਹਨੇ ਪੰਜਾਬ ਦੇ ਹੱਕਾਂ ਦੀ ਲੜਾਈ ਲੜੀ ਆ। ਲਾਲਕਾ ਸਾਹਿਬ ਦੱਸ ਕੇ ਗਏ ਆ, ਮੈਂ ਡਿਟੇਲ 'ਚ ਨਹੀਂ ਜਾਂਦਾ। ਇੱਕ ਪਾਸੇ ਉਹ ਪਾਰਟੀ ਆ ਜਿਸ ਨੇ ਪੰਜਾਬ ਦੇ ਅੰਦਰ ਅਕਾਲ ਤਖਤ ਸਾਹਿਬ ਤੇ ਅਟੈਕ ਕਰਵਾਇਆ ਔਰ ਜਿਹੜੀ ਹਿੰਦੂ ਸਿੱਖ ਭਾਈਚਾਰਕ ਸਾਂਝ ਦੀ ਉਹ ਖਤਮ ਕਰਨ ਦੀ ਕੋਸ਼ਿਸ਼ ਕਰੀ। ਅੱਜ ਤੁਸੀਂ ਮੇਰੇ ਮੁਕਾਬਲੇ 'ਚ ਜਿਹੜੇ ਉਮੀਦਵਾਰ ਖੜੇ ਆ ਨਾ, ਉਹਨਾਂ ਦਾ ਕਿਰਦਾਰ ਦੇਖ ਲਿਓ। ਮਹਾਰਾਣੀ ਪ੍ਰਨੀਤ ਕੌਰ ਜੀ ਚਾਰ ਵਾਰੀ ਮੈਂਬਰ ਪਾਰਲੀਮੈਂਟ ਰਹੇ। ਤੁਸੀਂ ਹੈਰਾਨ ਰਹਿ ਜਾਓਗੇ, ਤੀਹ ਕਰੋੜ ਰੁਪਏ ਗ੍ਰਾਂਟ ਹੁੰਦੀ ਹੈ ਐਮਪੀ ਦੀ, ਸਾਢੇ ਪੰਦਰਾਂ ਕਰੋੜ ਵਾਪਸ ਹੋਏ ਆ, ਸਾਢੇ ਤੇਰਾਂ। ਉਹਦੇ 'ਚ ਕਿਆ ਜ਼ੋਰ ਲੱਗਦਾ ਤਾਂ ਚੈੱਕ ਕੱਟ ਕੇ ਦੇਣੇ ਹੀ ਤੇ ਆਇਆ ਹੋਇਆ ਪੈਸਾ ਨਹੀਂ ਜਿਹੜੀ ਲਾਸ ਬੀਜੇਪੀ ਵਾਸਤੇ ਮੰਗ ਰਹੀ ਹੈ। ਜਦੋਂ ਕਾਂਗਰਸ 'ਚ ਦੀ ਉਸ ਟਾਈਮ ਕਹਿੰਦੀ ਸੀ ਰਾਮ ਮੰਦਿਰ ਬਣਨਾ ਨਹੀਂ ਚਾਹੀਦਾ, ਜਦ ਗਲ 'ਚ ਪਟਕਾ ਪੈ ਗਿਆ, ਦੱਸੋ ਕਿਹੜੀ ਸਰਦਾ ਚੇਂਜ ਹੋ ਗਈ, ਹੁਣ ਰਾਮ ਰਾਮ ਕਰਦੀ ਫਿਰ ਰਹੀ ਹੈ। ਸੋ ਮਤਲਬ ਕਿਰਦਾਰ ਦੇਖੋ, ਕੁਰਸੀ ਵਾਸਤੇ ਵਫਾਦਾਰੀ ਪਾਰਟੀਆਂ ਦੀ ਬਦਲਣ ਨੂੰ ਤਿਆਰ ਆ, ਧਰਮ ਬਦਲਣ ਨੂੰ ਤਿਆਰ ਆ, ਪਰ ਕੁਰਸੀ ਚਾਹੀਦੀ ਆ। ਇੱਥੇ ਆ ਸ਼ਤਰਾਣਾ ਆ, ਬਹਾਦਰਗੜ੍ਹ ਆ, ਘੱਗਰ 'ਚ ਹੜ੍ਹ ਆਉਂਦੇ ਆ, ਹਰ ਸਾਲ ਹੜ੍ਹ ਆ ਜਾਂਦੇ ਆ, ਦੁਬਾਰਾ ਫਿਰ ਕਿਸਾਨ ਵੀ ਠੀਕ ਕਰਦੇ ਆ। ਡੇਢ ਸੌ ਕਰੋੜ ਨਹੀਂ ਲਾ ਸਕੀ, ਜੇ ਲਾ ਦਿੰਦੀ ਘੱਗਰ ਦਾ ਬੰਨ ਬਣ ਜਾਂਦਾ, ਕਿਸਾਨ ਡੁੱਬਣ ਤੋਂ ਬਚ ਜਾਂਦੇ, ਪਰ ਕੋਈ ਜ਼ਰੂਰਤ ਹੀ ਨਹੀਂ ਆ। ਗਾਂਧੀ ਜੀ ਆ, ਪਹਿਲਾਂ ਆਮ ਆਦਮੀ ਪਾਰਟੀ ਤੋਂ ਲੜੇ, ਕਹਿੰਦੇ ਕਾਂਗਰਸ ਦਾ ਹੱਥ ਆ ਖੂਨੀ ਪੰਜਾ ਆ। ਆ ਸਾਰੀਆਂ ਗੱਲਾਂ ਜਿਹੜੀਆਂ ਆਪਾਂ ਕਰ ਰਹੇ ਹਾਂ ਗਾਂਧੀ ਜੀ ਕਰਦੇ ਤੇ ਵੀ ਬੜੀ ਮਾੜੀ ਪਾਰਟੀ ਆ, ਅਕਾਲ ਤਖਤ ਸਾਹਿਬ ਤੇ ਅਟੈਕ ਕਰਵਾਇਆ, ਚੁਰਾਸੀ ਚ ਕਤਲੇਆਮ ਕਰਵਾਇਆ ਸਭ। ਫਿਰ ਆਜ਼ਾਦ ਟਿਕਟ ਨਹੀਂ ਮਿਲੀ, ਆਜ਼ਾਦ ਖੜ ਗਏ, ਉੱਥੇ ਗੱਲ ਨਹੀਂ ਬਣੀ, ਜਾ ਕੇ ਕਾਂਗਰਸ ਚ ਵੜ ਗਏ। ਹੁਣ ਜਿਹੜੀ ਕਾਂਗਰਸ ਨੂੰ ਖੂਨੀ ਪੰਜਾ ਕਹਿੰਦੇ ਤੇ ਗਾਂਧੀ ਜੀ ਦੇ ਵੜਨ ਨਾਲ ਉਹ ਪਵਿੱਤਰ ਹੋ ਗਈ, ਉਹਦੇ ਸਾਰੇ ਗੁਨਾਹ ਮਾਫ ਹੋ ਗਏ, ਜਾਂ ਗਾਂਧੀ ਜੀ ਕਰਪਟ ਹੋ ਗਏ ਜਿਹੜੇ ਉਹਦੇ ਚ ਵੜ ਗਏ। ਸੋ ਇਹ ਗੱਲਾਂ ਵਿਚਾਰਨ ਵਾਲੀਆਂ। ਮੇਰੀ ਬੇਨਤੀ ਆ, ਆ ਬਲਬੀਰ ਸਿੰਘ ਜੀ ਖੜੇ ਆ।
ਲਈ ਹੈ।
ਔਰ ਖੜ ਜਾਓ, ਖੜ ਜਾਓ, ਔਰ ਖੜ ਜਾਓ। ਕੀ ਨਾਮ ਤੁਹਾਡਾ ਜੀ?
ਅ, ਸਰਦਾਰ ਕਰਮ ਸਿੰਘ ਮਾਂਗੇਵਾਲ, ਸੀਨੀਅਰ ਮੀਤ ਪ੍ਰਧਾਨ, ਸ਼੍ਰੋਮਣੀ ਅਕਾਲੀ ਦਲ ਪਟਿਆਲਾ।
ਰਾਜਾ, ਅੱਜ ਐਨ ਕੇ ਸ਼ਰਮਾ ਜੀ ਆਏ ਆ ਚੋਣ ਪ੍ਰਚਾਰ ਵਾਸਤੇ, ਕਿਹੋ ਜਿਹਾ ਹੰਗਾਰਾ ਮਿਲਿਆ ਉਹਨਾਂ ਨੂੰ?
ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੀ ਨੂੰ ਤੇ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਤੇ ਸ੍ਰੀ ਐਨ ਕੇ ਸ਼ਰਮਾ ਜੀ ਤੇ ਸਾਡੇ ਨਾਭੇ ਹਲਕੇ ਦੇ ਇੰਚਾਰਜ ਸਰਦਾਰ ਮੱਖਣ ਸਿੰਘ ਲਾਲਕਾ ਜੀ ਨੂੰ ਸਾਡੇ ਪਿੰਡ ਮਾਂਗੇਵਾਲ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਇੱਥੋਂ ਵੱਡੀ ਲੀਡ ਦੇ ਕੇ ਸ਼ਰਮਾ ਜੀ ਦੀ ਜਿੱਤ ਨੂੰ ਪੱਕੀ ਕਰਾਂਗੇ ਜੀ।
ਜੇ ਗੱਲ ਕਰੀਏ, ਕਿਸ ਨਾਲ ਟੱਕਰ ਹੈ ਐਨ ਕੇ ਸ਼ਰਮਾ ਦੇ ਆਮ ਅਕਾਲੀ ਦਲ ਦੀ?
ਜਿਹੜੀਆਂ ਦੂਜੀ ਪਾਰਟੀਆਂ ਨੇ, ਉਹ ਤਾਂ ਜ਼ੀਰੋ ਲਾਈਨ 'ਚ ਨੇ ਜੀ, ਤੇ ਸਰਦਾਰ ਐਨ ਕੇ ਸ਼ਰਮਾ ਜੀ ਇੱਕ ਨੰਬਰ ਤੇ ਨੇ। ਜਿਹੜੇ ਦੂਜੀਆਂ ਦੋ ਤਿੰਨ ਮੈਂਬਰ ਫਿਰਦੇ ਨੇ, ਉਹ ਤਾਂ ਅੱਜ ਜ਼ੀਰੋ ਦੇ ਪੁਆਇੰਟ 'ਤੇ ਨੇ।
ਤੁਸੀਂ ਜ਼ੀਰੋ ਦੀ ਗੱਲ ਕੀਤੀ, ਉਹ ਪਹਿਲਾਂ ਐਮਪੀ ਵੀ ਰਹਿ ਚੁੱਕੇ ਨੇ, ਤਾਂ ਫਿਰ ਕਿਵੇਂ ਦੇਖਦੇ ਹੋ ਤੁਸੀਂ?
ਉਹਨਾਂ ਨੇ ਐਮਪੀ ਦੇ ਵਿੱਚ ਅਸੀਂ ਅਹ, ਤੁਸੀਂ ਤਾਂ ਪਿੰਡਾਂ ਦੇ ਵਿੱਚ ਫਿਰਦੇ ਹੋ ਤੇ ਮੈਨੂੰ ਲੱਗਦਾ ਵੀ ਅਸੀਂ ਸਾਡੇ ਹਲਕੇ ਦਾ ਇੱਥੇ ਜਿਹੜਾ ਉਮੀਦਵਾਰ ਹੈ, ਇੱਕ ਨੱਚਦਾ ਗਾਉਂਦਾ ਵੀ ਹੈ, ਤੇ ਅਸੀਂ ਨਹੀਂ ਦੇਖਿਆ ਉਹ ਕਦੇ ਸਾਡੇ ਪਿੰਡ ਮਾਂਗੇਵਾਲ ਆਇਆ ਹੋਵੇ, ਉਹਨੇ ਗ੍ਰਾਂਟ ਦਿੱਤੀ ਹੋਵੇ। ਤੇ ਅਹ, ਜਿਹੜੇ ਹੈਗੇ ਮੰਤਰੀ ਬਣੇ ਨੇ, ਮੰਤਰੀਆਂ ਦਾ ਤਾਂ ਅਸੀਂ ਕਦੇ ਮੂੰਹ ਵੀ ਨਹੀਂ ਦੇਖਿਆ ਵੀ ਸਾਡੇ ਪਿੰਡ ਆਏ ਹੋਣ ਕਦੇ, ਵੀ ਧੰਨਵਾਦ ਵੀ ਕਰਨ ਆਏ ਹੋਣ ਵੀ ਤੁਹਾਡੇ, ਅਹ, ਵੋਟਾਂ ਪਾ ਕੇ ਨਾਭੇ ਹਲਕੇ ਦੇ ਲੋਕਾਂ ਨੇ ਜਿਤਾਇਆ ਮੰਤਰੀਆਂ ਨੂੰ। ਤੇ ਕਦੇ ਵੀ ਕੋਈ ਅਸੀਂ ਤਾਂ ਅਹ, ਉਹਨਾਂ ਦਾ ਚਿਹਰਾ ਵੀ ਨਹੀਂ ਦੇਖਦੇ ਵੀ ਕੌਣ ਹੈਗਾ ਮੰਤਰੀ, ਕੌਣ ਨਹੀਂ।
ਕੀ ਵੋਟਰਾਂ ਨੂੰ ਅਪੀਲ ਕਰਦੇ ਹੋ ਅੱਜ ਦੇ ਦਿਨ?
ਅੱਜ ਦੇ ਮੈਂ ਅਪੀਲ ਕਰਦਾ ਸਾਰੇ ਨਭ ਪੰਜਾਬ ਦੇ ਵੋਟਰਾਂ ਨੂੰ ਤੇ ਨਾਭੇ ਹਲਕੇ ਦੇ ਵੋਟਰਾਂ ਨੂੰ ਤੇ ਮੇਰੇ ਪਿੰਡ ਮਾਂਗੇਵਾਲ ਦੇ ਨਿਵਾਸੀਆਂ ਨੂੰ, ਅਹ ਮੇਰੇ ਬਜ਼ੁਰਗਾਂ ਨੂੰ, ਮੇਰੀਆਂ ਭੈਣਾਂ ਨੂੰ, ਮਾਵਾਂ ਨੂੰ ਤੇ ਨੌਜਵਾਨਾਂ ਨੂੰ ਕਿ ਸ਼੍ਰੋਮਣੀ ਅਕਾਲੀ ਦਲ ਦਾ ਚੋਣ ਨਿਸ਼ਾਨ ਤੱਕੜੀ ਹੈ, ਤੱਕੜੀ ਤੇ ਮੋਹਰ ਲਾ ਕੇ ਸ੍ਰੀ ਐਨ ਕੇ ਸ਼ਰਮਾ ਜੀ ਨੂੰ ਉਮੀਦਵਾਰ ਬਣਾਈਏ ਤੇ ਨਾਭੇ ਹਲਕੇ ਚੋਂ ਸਰਦਾਰ ਮੱਖਣ ਸਿੰਘ ਲਾਲਕਾ ਜੀ ਦੀ ਅਹ, ਚੜ੍ਹਦੀ ਕਲਾ ਰੱਖੀਏ।
ਕੀ ਨਾਮ ਤੁਹਾਡਾ ਜੀ?
ਦਲਜੀਤ ਸਿੰਘ ਜੀ।
ਰਜ਼ੀਆ, ਤੁਹਾਨੂੰ ਪ੍ਰਧਾਨ ਲਾਇਆ ਹੈ ਸਰਕਲ ਦਾ, ਕਿਵੇਂ ਦੇਖਦੇ ਹੋ ਤੁਸੀਂ ਇਸ ਨੂੰ ਅੱਜ?
ਅਸੀਂ ਜੀ ਦੇਖੋ, ਪਹਿਲਾਂ ਵੀ ਅਕਾਲੀ ਦਲ ਦੇ ਨਾਲ ਇਕਜੁੱਟ ਹੋ ਕੇ ਚੱਲਿਆ ਜੀ, ਪੂਰਾ ਪੂਰਾ ਸਹਿਯੋਗ ਮਿਲਿਆ ਤੇ ਹੁਣ ਪਿੰਡ ਵਾਸੀਆਂ ਨੂੰ ਦੇ ਨਾਲ ਰਹਿ ਕੇ ਅਸੀਂ ਹੋਰ ਹਮਲਾ ਮਾਰਾਂਗੇ। ਇੱਥੋਂ ਸ਼੍ਰੋਮਣੀ ਅਕਾਲੀ ਦਲ ਦੀ ਬਹੁਤ ਵੱਡੀ ਲੀਡ ਤੇ ਜਿਤਾ ਕੇ ਐਨ ਕੇ ਸ਼ਰਮਾ ਜੀ ਨੂੰ ਅਮ, ਇੱਥੋਂ ਜਿੱਤ ਕੇ ਤੋਰਾਂਗੇ ਜੀ।
ਜੀ, ਤੁਹਾਨੂੰ ਪ੍ਰਧਾਨਗੀ ਮਿਲੀ, ਉਸ ਉੱਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜੇ ਅਸੀਂ ਮਿਹਨਤ ਕੀਤੀ ਤੇ ਦਿਲ ਲਾ ਕੇ ਮਿਹਨਤ ਕਰਦੇ ਰਹੇ ਹਾਂ ਹੁਣ ਤੱਕ, ਅ, ਨੀਚੇ ਚੱਲ ਕੇ ਹੁਣ ਤੱਕ ਸ਼੍ਰੋਮਣੀ ਅਕਾਲੀ ਦਲ ਨੇ ਦੇਖ ਕੇ ਸਾਨੂੰ ਤਰੱਕੀ ਦਿੱਤੀ ਆ। ਇਹ ਅੱਗੇ ਨਾਲ ਹੋਰ ਵੀ ਵੱਧ ਤੋਂ ਵੱਧ ਅਸੀਂ ਤਰੱਕੀਆਂ ਕਰਾਂਗੇ, ਨਾਲ ਅਕਾਲੀ ਦਲ ਨੂੰ ਉੱਪਰ ਲੈ ਕੇ ਜਾਵਾਂਗੇ ਜੀ।